ਮਿੱਤਰੋ, ਜਿਹੜੇ ਜ਼ਿਮੀਂਦਾਰ ਆਉਣ ਵਾਲੇ ਸਮੇਂ ਦੇ ਵਿੱਚ ਪੈਲੀਆਂ ਨੂੰ ਪਲੱਜ ਕਰਕੇ ਲਿਮਟਾਂ ਲੈ ਰਹੇ ਨੇ, ਉਹ ਮਾੜਾ ਜਿਹਾ ਹੋ ਜਾਣ ਸਾਵਧਾਨ ਤੇ ਮੇਰੀ ਗੱਲ ਨੋਟ ਕਰ ਲੈਣ। ਮੈਂ ਤੁਹਾਨੂੰ ਅਜੇ ਵੀ ਕਹਿਣਾ ਵੀ ਲਿਮਟ ਨਾਲੋਂ ਕਈ ਗੁਣਾ ਚੰਗਾ ਲੋਨ। ਉਹ ਕਿਵੇਂ? ਮੈਂ ਤੁਹਾਨੂੰ ਉਦਾਹਰਨ ਦਿੰਨਾ। ਅੱਜ ਤੋਂ 5 ਸਾਲ ਪਹਿਲਾਂ ਮੈਂ 3 ਲੱਖ ਦੀ ਲਿਮਟ ਬਣਾਈ ਤੇ ਅੱਜ ਤੋਂ 5 ਸਾਲ ਹੀ ਪਹਿਲਾਂ ਮੈਂ 5 ਲੱਖ ਦਾ ਲੋਨ ਲਿਆ ਸੀ ਦੁਕਾਨਾਂ ਦੇ ਉੱਪਰ। ਜਦੋਂ ਮੈਂ ਲਿਮਟ ਬਣਾਈ, ਲਿਮਟ ਬਣਾਉਣ ਤੋਂ ਬਾਅਦ ਭਰਾ ਕਹਿੰਦਾ ਵੀ ਮੈਂ ਕਰਿਆਨੇ ਦਾ ਕੰਮ ਕਰਨਾ ਤੇ ਮੈਨੂੰ ਲੋਨ ਲੈ ਕੇ ਦੇ, ਤੇ ਮੈਂ 5 ਲੱਖ ਦਾ ਲੋਨ ਲੈ ਕੇ ਦਿੱਤਾ, ਦੁਕਾਨ ਪਾਈ, ਉਸ ਦੇ ਵਿੱਚ ਕਰਿਆਨੇ ਦਾ ਸੌਦਾ ਪਾਇਆ। ਲੋਨ ਸਾਨੂੰ ਮਿਲਿਆ 7% ਤੇ, ਯਾਨੀ ਕਿ ਲਗਭਗ 70 ਪੈਸੇ ਵਿਆਜ ਤੇ, ਤੇ ਲਿਮਟ ਸਾਡੀ ਹੈਗੀ ਆ 4% ਤੇ, ਲਗਭਗ 40 ਪੈਸੇ ਵਿਆਜ ਤੇ। ਅੱਜ ਬਾਈ ਜੀ 6 ਸਾਲ ਹੋ ਗਏ ਨੇ, ਪਿਛਲੇ ਸਾਲ ਮੈਂ ਜਿਹੜੀ ਕਿ ਲੋਨ ਲਾਹ ਦਿੱਤਾ 5 ਲੱਖ ਦਾ, ਲੋਨ ਮੈਂ ਫਰਕ ਕਰ ਦਿੱਤਾ, ਪਰ ਲਿਮਟ ਮੇਰੇ ਹਜੇ ਸਿਰ ਦੇ ਉੱਪਰ ਆ ਹਜੇ। ਜੇਕਰ ਤੁਸੀਂ ਲਿਮਟ ਬਣਾ ਲਈ, 10 ਲੱਖ ਦੀ ਬਣਾ ਲਈ, 20 ਲੱਖ ਦੀ ਬਣਾ ਲਈ, 30 ਲੱਖ ਦੀ ਬਣਾ ਲਈ, 5 ਲੱਖ ਦੀ ਬਣਾ ਲਈ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਜ਼ਿੰਦਗੀ ਭਰ ਤੁਸੀਂ ਲਿਮਟ ਨਹੀਂ ਲਾਹ ਸਕਦੇ। ਲਿਮਟ ਤੁਹਾਡੀ ਉਦੋਂ ਲਹੂਗੀ ਜਦੋਂ ਤੁਸੀਂ ਜ਼ਮੀਨ ਵੇਚਣੀ ਆ, ਉਦੋਂ ਤੁਹਾਨੂੰ ਮਜਬੂਰਨ ਫੱਕ ਕਰਨੀ ਪਊਗੀ, ਫਿਰ ਤੁਸੀਂ ਜ਼ਮੀਨ ਵੇਚ ਕੇ ਉਹ ਲਿਮਟ ਵੀ ਲਾਹੋਗੇ ਤਾਂ ਕਰਜ਼ਾ ਲਾਹੋਗੇ। ਜੇਕਰ ਤੁਸੀਂ ਲੋਨ ਲੈ ਲੈਂਦੇ ਆ, ਅੱਜ ਕੱਲ੍ਹ ਵੱਡੇ ਵੱਡੇ ਜ਼ਿਮੀਂਦਾਰ ਟਰੈਕਟਰ ਲੋਨ ਤੇ ਲੈ ਲੈਂਦੇ ਆ, ਕਿਤੇ ਨਾ ਕਿਤੇ ਉਹ ਟਰੈਕਟਰ ਦਾ ਲੋਨ ਲਾਹ ਦਿੰਦੇ ਆ, ਪਰ ਲਿਮਟ ਨਹੀਂ ਉਹਨਾਂ ਤੋਂ ਲਹਿੰਦੀ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਜਿਹੜੀ ਲਿਮਟ ਆ ਨਾ, ਜਿਵੇਂ ਹੁਣ ਕਿਸੇ ਨੇ 5 ਲੱਖ, ਐਰਕੀ ਕੀ ਹੋਇਆ ਵੀ 3, 3.5 ਲੱਖ ਰੁਪਈਆ ਲਿਮਟ ਸੀ ਮੇਰੀ, ਤਾਂ ਮੇਰੇ ਤੋਂ ਹਜੇ ਤੱਕ ਲਿਮਟ ਨਹੀਂ ਭਰੀ ਗਈ। 30 ਤਰੀਕ ਲਾਸਟ ਆ, ਆੜ੍ਹਤੀਏ ਦੀਆਂ ਮੈਂ ਮਿੰਨਤਾਂ ਕੱਢੀ ਜਾਂਦਾ ਵੀ ਮੇਰੀ ਲਿਮਟ ਭਰਾ ਦੇ, ਲਿਮਟ ਭਰਾ ਦੇ। ਇੱਕ ਸਾਲ ਬਾਈ ਜੀ ਮੇਰੇ ਤੋਂ ਲਿਮਟ ਨਾ ਭਰੀ ਗਈ ਤੇ ਮੈਨੂੰ 25,000 ਰੁਪਈਆ ਜੁਰਮਾਨਾ ਠੋਕਿਆ। 25,000 ਰੁਪਈਆ, ਇੱਕ ਦਿਨ ਲੇਟ ਹੋ ਗਈ ਸੀ। ਹਰ 6 ਮਹੀਨਿਆਂ ਬਾਅਦ ਤੁਹਾਨੂੰ ਟੈਨਸ਼ਨ ਹੁੰਦੀ ਆ ਵੀ 3 ਲੱਖ ਰੁਪਈਆ ਕਿਸੇ ਤੋਂ ਫੜੋ, 3 ਲੱਖ ਰੁਪਈਆ ਭਰੋ, ਠੀਕ ਆ ਕਿ ਨਹੀਂ? 2 ਦਿਨ ਲੱਗ ਜਾਂਦੇ ਆ ਬਾਈ ਜੀ ਲਿਮਟ ਭਰਨ ਤੇ। ਇੱਕ ਦਿਨ ਪੈਸੇ ਭਰੋ, ਫੇਰ ਫੜੋ, ਫੇਰ ਵਿਆਜ ਭਰੋ, ਫੇਰ ਕਢਾਓ, ਫੇਰ ਅਗਲੇ ਦੇ ਦੇ ਕੇ ਆਓ। ਇੱਕ ਵਾਰ ਮੈਂ ਲਿਮਟ ਭਰਨ ਵਾਸਤੇ ਆੜ੍ਹਤੀਏ ਤੋਂ 3 ਲੱਖ ਰੁਪਈਆ ਲੈ ਆਇਆ। ਉਸ ਤੋਂ ਬਾਅਦ ਲਿਮਟ ਭਰ ਕੇ ਅਗਲੇ ਦਿਨ ਕਢਾ ਕੇ 3 ਲੱਖ ਰੁਪਈਆ ਦੇਣ ਜਾਂਦਾ ਪਿਆ ਸੀ ਤੇ ਪਿੱਛੇ ਮੇਰੇ ਚਾਰ ਬੰਦੇ ਲੱਗ ਗਏ। ਜੇ ਉਦਣ ਕਿਤੇ ਪੈਸੇ ਮੇਰੇ ਤੋਂ ਖੋਹ ਕੇ ਲੈ ਜਾਂਦੇ 3 ਲੱਖ ਰੁਪਈਆ, ਤਾਂ ਮੈਂ ਤਾਂ ਮਰ ਗਿਆ ਸੀ ਨਾ ਥਾਂ ਤੇ। ਲੋਨ ਦਾ ਕੀ ਆ, 6 ਮਹੀਨਿਆਂ ਬਾਅਦ ਕਿਸ਼ਤ ਬਣਾ ਲਓ, ਚਾਹੇ ਮਹੀਨੇ ਦੀ ਬਣਾ ਲਓ, ਚਾਹੇ 3 ਮਹੀਨਿਆਂ ਦੀ ਬਣਾ ਲਓ, ਕੋਈ ਪੈਸੇ ਚੱਕ ਕੇ ਤੁਹਾਨੂੰ ਲਿਮਟ ਘਕਾਉਣ ਦੀ ਲੋੜ ਨਹੀਂ ਲੋਨ ਦੇ ਵਿੱਚ। ਲੋਨ ਦੇ ਵਿੱਚ ਬਸ ਤੁਸੀਂ ਜੇਕਰ ਮਿਹਨਤ ਕਰਦੇ ਹੋ, ਕਮਾਈ ਕਰਦੇ ਹੋ, ਤਾਂ ਤੁਸੀਂ ਲੋਨ ਦੀ ਕਿਸ਼ਤ ਆਰਾਮ ਨਾਲ ਭਰ ਦੋਗੇ। ਤੁਹਾਨੂੰ ਫਿਕਰ ਹੋਊਗਾ ਵੀ ਬਾਈ ਜੀ 30,000 ਰੁਪਈਆ ਕਿਸ਼ਤ ਭਰਨੀ ਹੈ ਮੈਂ 3 ਮਹੀਨਿਆਂ ਦੀ, ਜਾਂ ਲੱਖ ਰੁਪਈਆ ਭਰਨੀ ਹੈ 6 ਮਹੀਨਿਆਂ ਦੀ।
ਮੈਂ ਇੱਥੇ ਬਾਈ ਜੀ ਵੱਡੇ ਵੱਡੇ ਟਰੈਕਟਰ, ਵੱਡੀਆਂ ਵੱਡੀਆਂ ਮਸ਼ੀਨਾਂ ਲੋਨ ਤੇ ਫੱਕ ਹੁੰਦੀਆਂ ਵੇਖੀਆਂ ਨੇ, ਪਰ ਕਿਸੇ ਦੀ ਹਜੇ ਤੱਕ ਲਿਮਟ ਲਹੀ ਨਹੀਂ ਵੇਖੀ। ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਲਿਮਟ ਤੁਹਾਨੂੰ ਘੁਣ ਵਾਂਗ ਖਾ ਜਾਏਗੀ, ਸਾਰੀ ਜ਼ਿੰਦਗੀ ਤੁਹਾਡੇ ਸਿਰ ਤੇ ਰਹੂਗੀ ਤੇ ਲੋਨ ਤੁਸੀਂ ਹੌਲੀ ਹੌਲੀ ਲਾਹ ਦੋਗੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿਸਾਨਾਂ ਨੂੰ ਵੀ ਬੈਂਕਾਂ ਨੂੰ ਕਹੋ ਵੀ ਸਾਨੂੰ ਲੋਨ ਦਿਓ, ਪਰਸਨਲ ਲੋਨ ਮਿਲ ਜਾਣਗੇ ਤੁਹਾਨੂੰ, 2 ਤੋਂ 2.5 ਲੱਖ ਰੁਪਇਆ ਕਿੱਲੇ ਤੇ ਮਿਲ ਜਾਣਗੇ, ਹੁਣ ਤਾਂ ਸ਼ਾਇਦ 5 ਲੱਖ ਰੁਪਇਆ ਕਰਦਾ। ਤੁਸੀਂ ਜਾ ਕੇ ਸਰਕਾਰ ਅੱਗੇ ਦੁਹਾਈਆਂ ਦਿਓ ਵੀ ਸਾਨੂੰ ਲੋਨ ਦਿਓ, ਕ੍ਰਿਸ਼ੀ ਲੋਨ ਦੇਣ ਵੀ ਅਸੀਂ 2, 3, 4, 5 ਲੱਖ ਰੁਪਇਆ ਸਾਨੂੰ ਦੇਣ। ਜੇਕਰ ਤੁਹਾਡੇ ਸਿਰ ਤੇ ਕਰਜ਼ਾ ਵੀ ਹੈ ਨਾ ਕਿਸੇ ਦਾ ਦੇਣਾ, ਤੇ ਲੋਨ ਲੈ ਲਓ 10 ਲੱਖ ਰੁਪਏ ਦਾ, ਉਹ ਤੁਸੀਂ ਲਾਹ ਦੋਗੇ, ਮਹੀਨੇ ਦੀ ਕਿਸ਼ਤ ਬਣਾ ਲਓ, ਤੁਹਾਨੂੰ ਟੈਨਸ਼ਨ ਤਾਂ ਨਹੀਂ। ਲੋਨ ਤੁਹਾਡਾ ਘਟਦਾ ਰਹੂਗਾ, ਵਿਆਜ ਘਟਦੀ ਰਹੂਗੀ, ਲਿਮਟ ਤਾਂ ਉੱਥੇ ਹੀ ਖੜੀ ਹੈ, ਲਿਮਟ ਨਹੀਂ ਘਟਣੀ। ਜੇਕਰ ਹੱਥ ਜੋੜ ਦੋਗੇ ਤਾਂ ਵੱਖਰੀ ਗੱਲ ਆ ਵੀ ਕਿਤੇ ਤੁਹਾਡੇ ਤੇ ਰਹਿਮ ਹੋ ਜੇ, ਪਰ ਜੇਕਰ ਤੁਸੀਂ ਭਰਨੀ ਆ, ਮਿਹਨਤ ਵਾਲੇ ਬੰਦੇ ਜੇ, ਤਾਂ ਲਿਮਟ ਸਾਰੀ ਉਮਰ ਨਹੀਂ ਭਰ ਸਕਦੇ, ਜ਼ਮੀਨ ਵੇਚ ਕੇ ਲਿਮਟ ਭਰੋਗੇ ਜਿੱਦਣ ਭਰੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਜੀ।
ਮਿੱਤਰੋ, ਮੈਨੂੰ ਪਤਾ ਵੀ ਲਿਮਟ ਦੇ ਵਿੱਚ ਵਿਆਜ ਬਹੁਤ ਘੱਟ ਪੈਂਦੀ ਆ ਤੇ ਲੋਨ ਦੇ ਵਿੱਚ ਵਿਆਜ ਜ਼ਿਆਦਾ ਪੈਂਦੀ ਆ, ਕਿਸ਼ਤਾਂ ਵਾਲੇ ਲੋਨ ਦੇ ਵਿੱਚ। ਪਰ ਲਿਮਟ ਬਣਾਈ ਸੀ ਲੋਕਾਂ ਨੂੰ ਆੜ੍ਹਤ ਤੋਂ ਬਚਾਉਣ ਵਾਸਤੇ ਵੀ ਉਹਨਾਂ ਨੂੰ ਆੜ੍ਹਤ 'ਤੇ ਨਾ ਜਾਣਾ ਪਵੇ ਤੇ ਜਿਹੜੀ ਲਿਮਟ ਆ, ਜਿਵੇਂ ਆਪਾਂ ਆੜ੍ਹਤੀਆਂ ਤੋਂ ਪੈਸੇ ਲੈਂਦੇ ਹਾਂ, ਉਵੇਂ ਲਿਮਟ ਤੋਂ ਪੈਸੇ ਕੱਢ ਕੇ ਆਪਾਂ ਵਰਤ ਲਈਏ। ਪਰ ਕੀ ਹੋਇਆ ਵੀ ਜਦੋਂ ਲਿਮਟ ਦਾ ਗੱਫਾ ਆਉਣ ਲੱਗਿਆ, ਕਿਤੇ ਨਾ ਕਿਤੇ ਜਿਹੜਾ ਮਾਈਂਡ ਸੈੱਟ ਉਹੋ ਜਿਹਾ ਬਣ ਗਿਆ ਵੀ ਜਾਂ ਤਾਂ ਲੋਕ ਘਰ ਪਾਉਣ ਲੱਗੇ। ਜ਼ਰੂਰੀ ਆ ਘਰ ਪਾਉਣਾ, ਮੈਂ ਤਾਂ ਇਹ ਨਹੀਂ ਕਹਿੰਦਾ, ਜਿਹੜੀਆਂ ਚੀਜ਼ਾਂ ਜ਼ਰੂਰੀ ਨੇ ਜ਼ਰੂਰੀ ਆ, ਵਿਆਹ ਵੀ ਲੋਕ ਕਰਦੇ ਨੇ ਲਿਮਟ ਬਣਾ ਕੇ, ਪਰ ਕਿਤੇ ਨਾ ਕਿਤੇ ਮਾਈਂਡ ਸੈੱਟ ਜਿਹਾ ਉਹ ਬਣ ਗਿਆ ਤੇ ਯਾਨੀ ਕਿ ਉਹ ਫਿਰ ਆੜ੍ਹਤ ਦੇ ਵੀ ਕਰਜ਼ਾਈ ਹੋ ਗਏ ਤੇ ਲਿਮਟ ਵੀ ਉੱਤੇ ਸਿਰ 'ਤੇ ਹੋ ਗਈ। ਤਾਂ ਲਗਭਗ ਬਾਈ ਜੀ 80% ਕਿਸਾਨ ਇਹੋ ਜਿਹੇ ਨੇ ਜਿਨ੍ਹਾਂ ਦੇ ਸਿਰ 'ਤੇ ਹਜੇ ਵੀ ਲਿਮਟਾਂ ਨੇ ਤੇ ਲਿਮਟ ਮੈਨੂੰ ਨਹੀਂ ਲੱਗਦਾ ਵੀ ਸਾਰੀ ਉਮਰ ਲਹਿ ਜੇ। ਇਹ ਤੋਂ ਚੰਗਾ ਸਰਕਾਰ ਨੂੰ ਇਹ ਕਰਨਾ ਚਾਹੀਦਾ ਵੀ ਲਿਮਟ ਤੇ ਜਗ੍ਹਾ 'ਤੇ ਉਹ 4% ਦੀ ਬਜਾਏ 6% ਲੈ ਲੇ ਤੇ ਉਹਨਾਂ ਨੂੰ ਲੋਨ ਲੈ ਦੇ, 5 ਸਾਲ ਦੀ ਵੈਲਿਡਿਟੀ ਰੱਖੇ। ਜਿਵੇਂ ਹੁਣ ਮੇਰੇ ਕੋਲੇ 4 ਕਿੱਲੇ ਨੇ ਤਾਂ ਮੈਨੂੰ 5 ਲੱਖ ਦਾ ਲੋਨ ਬਹੁਤ ਆ, ਲਗਭਗ ਮੈਂ 50 ਤੋਂ 60 ਹਜ਼ਾਰ ਮਹੀਨਾ ਕਿਸ਼ਤ ਭਰ ਸਕਦਾ, 70,000 ਭਰ ਸਕਦਾ। ਤਾਂ 5 ਸਾਲ ਦੀ ਵੈਲਿਡਿਟੀ ਹੋਵੇ, ਉਹਨੂੰ ਲੈ ਵੀ ਭਾਈ ਤੂੰ 5 ਸਾਲਾਂ 'ਚ 5 ਲੱਖ ਭਰਤਾ ਤੇ ਤੈਨੂੰ 5 ਲੱਖ ਫੇਰ ਦਿੱਤਾ ਜਾਏਗਾ, ਜਿਹਦੇ ਵਿੱਚ ਵਿਆਜ ਵੀ ਬੰਦਾ ਭਰ ਦੂ ਤੇ ਲੋਨ ਭਰ ਕੇ 5 ਸਾਲਾਂ ਬਾਅਦ ਫੇਰ ਉਹ 5 ਲੱਖ ਚੱਕ ਸਕਦਾ ਜਾਂ 6 ਲੱਖ ਚੱਕ ਸਕਦਾ। ਤੇ ਇਸ ਤਰੀਕੇ ਦਾ ਸਰਕਾਰ ਨੂੰ ਕੋਈ ਬਣਾਉਣਾ ਚਾਹੀਦਾ। ਜੇਕਰ ਉਹ ਲਿਮਟ ਬਣਾਵੇਗੀ, ਹੁਣ 5 ਲੱਖ ਕਰਤੀ ਆ ਤੇ ਲੋਕਾਂ ਨੇ ਤਾਂ ਕਰਜ਼ਾਈ ਹੋਣਾ ਹੀ ਹੋਣਾ, ਲਿਮਟ ਭਰੀਂਦੀ ਨਹੀਂ ਕਦੀ, ਹੈ ਨਾ। ਬਾਕੀ ਵੱਖਰੀ ਗੱਲ ਆ ਵੀ ਜਿਹੜੀ ਸਰਕਾਰ ਆ ਕੁਰਕਰੀ ਨਹੀਂ ਕਰਦੀ, ਜਿੱਦਣ ਉਹ ਕੁਰਕਰੀ ਕਰਨ 'ਤੇ ਆ ਗਈ ਤਾਂ ਤੁਹਾਡੀ ਸਾਰੀ ਜ਼ਮੀਨ ਕਿਸਾਨ ਤੋਂ ਖੋਹ ਕੇ ਲੈ ਜਾਣੀ ਆ ਇਹ, ਸੱਚੀ ਕਹਿਣਾ। ਹੁਣ ਪ੍ਰਾਈਵੇਟ ਬੈਂਕ ਨੂੰ ਤੁਸੀਂ ਕਰਕੇ ਦੇਖ ਲਓ, ਉਹ ਤੁਹਾਡੀ ਜ਼ਮੀਨ ਦੀ ਕੁਰਕਰੀ ਕਰ ਦੇਗੀ। ਇਹ ਤਾਂ ਹਜੇ ਸਰਕਾਰੀ ਬੈਂਕਾਂ ਨੇ ਜਿਹੜੀਆਂ ਕਿ ਆਪਣੇ ਨਾਲ ਸੈਟਲਮੈਂਟ ਕਰ ਲੈਂਦੀਆਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਆਰਥਿਕ ਸਥਿਤੀ ਨੂੰ ਵੇਖਦੇ ਹੋਏ ਆਪਾਂ ਨੂੰ ਲਿਮਟ ਨਾਲੋਂ ਕਈ ਗੁਣਾ ਚੰਗਾ ਲੋਨ ਲੱਗਦਾ ਕਿਸ਼ਤਾਂ ਵਾਲਾ। 5 ਲੱਖ ਬੰਦਾ 4 ਕਿੱਲਿਆਂ ਵਾਲਾ ਈਜ਼ੀ ਤਰੀਕੇ ਨਾਲ ਭਰ ਲੂਗਾ, ਠੀਕ ਹੈ ਕਿ ਨਹੀਂ? ਸਿਰਫ 6 ਮਹੀਨਿਆਂ ਬਾਅਦ ਉਹਦੀ 70-80 ਹਜ਼ਾਰ ਜੇਕਰ ਕਿਸ਼ਤ ਹੋਵੇ ਤਾਂ ਆਰਾਮ ਨਾਲ ਕੱਢ ਸਕਦਾ ਬਾਈ ਜੀ, ਆਰਾਮ ਨਾਲ। ਮਿਹਨਤ ਵਾਲਾ ਬੰਦਾ, ਜਿਹੜਾ ਕੰਮ ਕਰਨ ਵਾਲਾ ਬੰਦਾ।